ਥੋੜ੍ਹਾ ਜਿਹਾ ਥੱਲੇ ਕਰਾਂ। ਯੂਟਿਊਬ ਤੇ Punjabi lok geet ਚੈਨਲ ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੈ ਤੇ ਸਾਰਾ ਐਂਡ ਤੋਂ ਲੈ ਕੇ ਧੁਰ ਤੱਕ ਇਹ ਸਿੱਖਿਆ ਜ਼ਰੂਰ ਸੁਣਿਓ ਜੀ। ਇਹ ਪਹਿਲਾਂ 50 ਸਾਲ ਪਹਿਲਾਂ ਸਿੱਖਿਆ ਗਾਉਂਦੇ ਸੀ ਬੀਬੀ ਦੇ ਵਿਆਹ 'ਚ। ਪਹਿਲਾਂ ਜਦੋਂ ਆਨੰਦ ਕਾਰਜ ਹੋ ਜਾਂਦੇ, ਉਦੋਂ ਬਾਅਦ ਸਿੱਖਿਆ ਦੀ ਰਸਮਾਂ ਇਹ ਕੁੜੀਆਂ ਗਾਉਂਦੀਆਂ। ਕੁਝ ਕੁ ਲੋਕ ਸ਼ਲੋਕ ਲਾੜੇ ਨੂੰ ਸਮਝਾਉਣ ਵਾਸਤੇ, ਕੁਛ ਕੁ ਬੀਬੀ ਨੂੰ ਸਮਝਾਉਣ ਵਾਸਤੇ। ਇਹ ਤੁਸੀਂ ਧਿਆਨ ਨਾਲ ਸੁਣਿਓ ਜੀ, ਸਬਸਕ੍ਰਾਈਬ ਜ਼ਰੂਰ ਕਰੋ ਸਾਡੇ ਚੈਨਲ ਨੂੰ। ਕੀ ਆਖਦੇ ਹੁੰਦੇ ਵੇ ਦਰਦ ਮਾਲੀ, ਖਿੜੇ ਫੁੱਲਾਂ ਨੂੰ ਡਾਲੀ ਨਾਲੋਂ ਤੋੜ ਦਿੰਦੇ, ਪਰ ਮਾਲੀ ਨਾਲੋਂ ਸਮਾਂ ਜ਼ਾਲਮ ਧੀਆਂ ਨੂੰ ਮਾਪਿਆਂ ਨਾਲੋਂ ਤੋੜ ਦਿੰਦੇ। ਜਿਨ੍ਹਾਂ ਤੋਰਿਆ ਉਹਨਾਂ ਦੇ ਧੰਨ ਜਿਗਰੇ, ਧੀਆਂ ਤੋਰਨ ਕੰਮ ਔਖਿਆਈ ਦਾ ਏ। ਸਦਾ ਆਪ ਨੂੰ ਤੋਰ ਕੇ ਪਤਾ ਲੱਗਦਾ ਕਿੰਨਾ ਦੁੱਖ ਜੁਲਾਈ ਦਾ ਏ। ਭੈਣ ਦੇਖ ਕੇ ਅੱਜ ਜੁਲਾਈ ਤੇਰੀ ਗਮਾਂ ਵਿੱਚ ਗੋਤੇ ਖਾਣ ਲੱਗੀ, ਹੰਝੂ ਦੇਖ ਕੇ ਤਾਰੇ ਵੀ ਰੋਣ ਲੱਗੇ ਜਦ ਸਿੱਖਿਆ ਮੈਂ ਤੇਰੀ ਗਾਉਣ ਲੱਗੀ। ਅੱਜ ਦਿਨ ਭਾਗਾਂ ਵਾਲਾ ਏ, ਬਾਬਲ ਦੇ ਸਿਰ ਤੋਂ ਭਾਰ ਜਾ ਲਹਿ ਗਿਆ। ਚੜ੍ਹੀ ਲਾਲੀ ਕੰਧਾਂ ਨੂੰ, ਜੀਜਾ ਜੀ ਵਿਹੜੇ ਬਹਿ ਗਿਆ। ਮਾਪੇ ਜਸ ਗਾਉਂਦੇ ਸਤਿਗੁਰ ਦਾ, ਜਿਸ ਨੇ ਸੋਹਣਾ ਮੇਲ ਬਣਾ ਤਾ। ਧੰਨ ਜਿਗਰਾ ਮਾਪਿਆਂ ਦਾ, ਰੋਂਦੀ ਧੀ ਨੂੰ ਡੋਲੀ ਪਾ ਤਾ। ਬਹਿ ਗੋਦੀ ਮਾਤਾ ਦੇ ਧੀ ਰੋਵੇ ਕਰੇ ਅਰਜ਼ੋਈ, ਗਲ ਲੱਗਦੀ ਵੀਰਾਂ ਦੇ ਅੱਜ ਦੀ ਰਾਤ ਰੱਖ ਲੋ ਕੋਈ। ਨਾ ਰੱਖ ਸਕਦੇ ਰੋਂਦੇ ਬਾਬਲ ਨੇ ਇਹ ਸੁਣਾ ਤਾ। ਧੰਨ ਜਿਗਰਾ ਮਾਪਿਆਂ ਦਾ, ਰੋਂਦੀ ਧੀ ਨੂੰ ਡੋਲੀ ਪਾ ਤਾ। ਹੱਥ ਰਿਸ਼ਤੇਦਾਰੀ ਰੱਖ ਧੀ ਨੇ ਬਾਬਲ ਸਿੱਖਿਆ ਦੇ ਸਮਝਾਵੇ। ਸਾਡੇ ਉਹੀ ਮਾਪੇ ਨੇ ਝੂਠੇ ਸਾਡੇ ਧੀਆਂ ਦੇ ਦਾਅਵੇ। ਪਿਆਰ ਉਹਨਾਂ ਮਾਪਿਆਂ ਨਾਲ ਪਾ ਲੋ ਜਿਨ੍ਹਾਂ ਦੀ ਡੋਲੀ ਪਾ ਤਾ। ਧੰਨ ਜਿਗਰਾ ਮਾਪਿਆਂ ਦਾ, ਰੋਂਦੀ ਧੀ ਨੂੰ ਡੋਲੀ ਪਾ ਤਾ। ਧੀਆਂ ਰੱਖਦੇ ਰਾਜੇ ਨਾ ਇਹੋ ਕੁੱਲ ਜਵਾਨਾ, ਪੁੱਤਰਾਂ ਦੌਲਤ ਮਾਪਿਆਂ ਦੀ ਧੀਆਂ ਹੁੰਦੀਆਂ ਨੇ ਧੰਨ ਬੇਗਾਨਾ। ਪੁੱਤਰਾਂ ਵਾਂਗ ਪਾਲੀ ਸੀ ਰੱਖਿਆ ਆਲ੍ਹਣ ਵਿੱਚ ਛੁਪਾ ਕੇ, ਨਾ ਵੱਸ ਬਾਬਲ ਦੀ।
ਇੱਥੇ ਆ ਕੇ ਹਿੰਮਤ ਹਾਰੀ। ਇੱਕ ਪੱਥਰ ਰੱਖ ਦਿਲ ਤੇ ਧੀ ਦੇ ਦਾਨ ਦਾ ਜੱਗ ਰਚਾਤਾ। ਧੰਨ ਜਿਗਰਾ ਮਾਪਿਆਂ ਦਾ, ਰੋਂਦੀ ਧੀ ਨੂੰ ਡੋਲੀ ਪਾਤਾ। ਚੋਗਾ ਦੇ ਕੇ ਚਿੜੀਆਂ ਵਾਂਗ ਨਾਲ ਮੁਸਕਾਇਆ। ਪਾਲ ਅੱਜ ਤੋਰਨ ਵੇਲੇ ਮਾਤਾ ਨੇ ਧੀ ਨੂੰ ਘੁੱਟ ਸੀਨੇ ਨਾਲ ਲਾਇਆ। ਧੀ ਦੇ ਪਿਆਰ ਨੂੰ ਕਹਿੰਦੀ ਅੰਬਰ ਕੰਬਣ ਲਾਤਾ। ਧੰਨ ਜਿਗਰਾ ਮਾਪਿਆਂ ਦਾ, ਰੋਂਦੀ ਧੀ ਨੂੰ ਡੋਲੀ ਪਾਤਾ। ਦਿਉਰਾਂ ਜੇਠਾਂ ਨਣਦਾਂ ਨੂੰ ਭੈਣ ਭਾਈ ਬਣਾਉਣਾ, ਵੇਖ ਰਿਸ਼ਤੇਦਾਰੀ ਨੂੰ ਮੱਥੇ ਵੱਟ ਕਦੇ ਨਹੀਂ ਪਾਉਣਾ। ਹੋਵੇ ਗਲਤੀ ਮੰਨ ਲੈਣੀ, ਮਿੱਠਾ ਬੋਲ ਕੇ ਸੀਸ ਝੁਕਾਤਾ। ਧੰਨ ਜਿਗਰਾ ਮਾਪਿਆਂ ਦਾ, ਰੋਂਦੀ ਧੀ ਨੂੰ ਡੋਲੀ ਪਾਤਾ। ਤੇਰੇ ਚਾਚੇ ਤਾਏ ਮਾਮੇ ਧੀਏ, ਹੁੰਦੀਆਂ ਨਾ ਜੱਗ ਦੀਆਂ ਰੀਸਾਂ। ਸਾਡੀ ਖੁਸ਼ੀ ਨਾਲ ਦਰਦ ਹੈ ਵਿੱਚ ਵਿਛੋੜੇ ਦੀਆਂ ਚੀਸਾਂ। ਚਾਚੀਆਂ ਤਾਈਆਂ ਮਾਮੀਆਂ ਦਾ ਜਿਗਰਾ ਪਿਆਰ ਭੈਣ ਤੋਂ ਲੈ ਜਾ। ਭੂਆ ਭੈਣਾਂ ਜਿਗਰਾ ਸਤਿਕਾਰ ਡੋਲੀ ਵਿੱਚ ਬਹਿ ਜਾ। ਤੇਰੀਆਂ ਪਿਆਰੀਆਂ ਸਹੇਲੀਆਂ ਨੇ ਹੰਝੂਆਂ ਦਾ ਮੀਂਹ ਵਰਸਾਤਾ। ਧੰਨ ਜਿਗਰਾ ਮਾਪਿਆਂ ਦਾ, ਰੋਂਦੀ ਧੀ ਨੂੰ ਡੋਲੀ ਪਾਤਾ। ਕਹਿੰਦੀ ਵੀਰਾਂ ਨੂੰ ਭੈਣ ਨੂੰ ਚੱਲਦਾ ਜ਼ੋਰ ਨਾ ਦੇਵੀਂ, ਦੇ ਚੱਲਦਾ ਜ਼ੋਰ ਨਾ ਮੇਰਾ, ਦੇਵੀਂ ਕਾਮ ਹੱਥ ਸੁਨੇਹਾ, ਹੋ ਜੂ ਹਾਜ਼ਰ ਵੀਰਾ ਤੇਰਾ। ਡੋਲੀ ਪਏ ਦਾਦਾ ਦਾਦੀ ਨੂੰ ਵਿੱਚ ਬਿਠਾਤਾ। ਧੰਨ ਜਿਗਰਾ ਮਾਪਿਆਂ ਦਾ, ਰੋਂਦੀ ਧੀ ਨੂੰ ਡੋਲੀ ਪਾਤਾ। ਪਾਲ ਪਾਲ ਕੇ ਸੰਸਾਰ ਵਿੱਚੋਂ ਧੀ ਦੇ ਕੇ ਪੁੱਤ ਬਣਾਇਆ। ਫੁੱਲ ਤੋੜ ਕੇ ਟਾਹਣੀ ਤੇ ਜੀਜਾ ਜੀ ਤੇਰੇ ਬਾਗ ਚ ਲਾਤਾ। ਮਸ਼ਹੂਰ ਹੋ ਕੇ ਬਾਬਲ ਨੇ ਅੱਜ ਤੇਰਾ ਵੱਖਰਾ ਘਰ ਬਣਾਤਾ। ਧੰਨ ਜਿਗਰਾ ਮਾਪਿਆਂ ਦਾ, ਰੋਂਦੀ ਧੀ ਨੂੰ ਡੋਲੀ ਪਾਤਾ। ਕਰੀਂ ਸੇਵਾ ਸਤਿਗੁਰ ਦੀ, ਨਾ ਮੰਨੀ ਹੀਰ ਫਕੀਰਾਂ ਨੂੰ। ਓਟ ਲੈਣੀ ਸਤਿਗੁਰ ਦੀ, ਜਿਹੜਾ ਬਦਲ ਦੇਵੇ ਤਕਦੀਰਾਂ। ਸਤ ਮੰਨੀ ਵਾਰ ਨੂੰ ਨਾ, ਦੁਨੀਆ ਵਿੱਚ ਹੈ ਤਖਤ ਬਥੇਰਾ। ਧੰਨ ਜਿਗਰਾ ਮਾਪਿਆਂ ਦਾ, ਰੋਂਦੀ ਧੀ ਨੂੰ ਡੋਲੀ ਪਾਤਾ।
ਪਾਤਾ। ਆਓ ਪਿਆਰਿਓ ਸਹੇਲਿਓ ਨੀ ਮਿਲੀਏ ਗਲ ਵਿੱਚ ਪਾ ਕੇ ਬਾਹਾਂ। ਅੱਜ ਰੰਗਲਾ ਚਰਖਾ ਭੈਣੇ ਕੱਲਾ ਮਾਰਦਾ ਤਾਹਾਂ, ਕੱਲਾ ਮਾਰਦਾ ਤਾਹਾਂ। ਤੇਰੀਆਂ ਪਿਆਰੀਆਂ ਸਹੇਲੀਆਂ ਨੇ ਪਿਆਰ ਧਰਮ ਵਿੱਚ ਪਾਤਾ। ਧੰਨ ਜਿਗਰਾ ਮਾਪਿਆਂ ਦਾ, ਰੋਂਦੀ ਧੀ ਨੂੰ ਡੋਲੀ ਪਾਤਾ। ਸੁਣ ਸਿਹਰੇ ਵਾਲਿਆ ਵੇ, ਤੇਰੇ ਬਾਬਲ ਸਿੱਖਿਆ ਦੇ ਸਮਝਾਵੇ। ਮਾਪਿਆਂ ਦੀ ਅੱਜ ਤੋਂ ਤੂੰ ਰਖ।